ਕਿ ਮੈਂ ਸਰਪੰਚ ਕਿੱਧਰ ਫਿਰਦਾ ਐਡੀ ਦੂਰ ਆ?
ਮੈਂ ਤਾਂ ਇੱਥੇ ਆਇਆ ਸੀ ਪਿੰਡ 'ਚ ਹੀ ਕੱਪੜਾ ਜਿਹਾ ਲੈ ਕੇ ਆਉਣਾ ਨਾ ਤਾਂ ਕਰਕੇ ਤੁਸੀਂ ਕਿੱਥੇ ਫਿਰਦੇ ਹੋਗੇ?
ਹਾਂ ਅੱਛਾ। ਉਹ ਸਾਡੀ ਕੁੜੀ ਨੇ ਦੇਖ ਲਈ ਵੀਡੀਓ ਭਾਈ।
ਅੱਛਾ, ਉਹ ਬਾਬੇ ਦੀ ਹੱਟੀ ਵਾਲੀ।
ਬਾਬੇ ਦੀ ਹੱਟੀ ਵਾਲੀ ਹੁਣ ਮੈਨੂੰ ਯਕੀਨ ਉਹਦਾ 245 ਲਹਿੰਗਾ ਕੌਣ ਦੇ ਦੂਗਾ?
ਹਾਂ ਹਾਂ ਉਹ ਤਾਂ ਬਾਹਲਾ ਸਸਤਾ ਕੰਮ ਹੈਗਾ, ਬਾਹਲਾ ਸਸਤਾ।
ਸਰਪੰਚ, ਕੱਪੜੇ ਜਿੰਨੇ ਇੱਕ ਮੈਂ ਕੁਆਲਿਟੀ ਨਹੀਂ ਦੇਖਦਾ, ਮੈਂ ਯਕੀਨ ਨਹੀਂ ਮੰਨਦਾ ਹੈਗਾ ਆ ਜਾ
ਆ ਜਾ ਤੈਨੂੰ ਕੁਆਲਿਟੀ ਇੰਡੀਆ 'ਚ ਸਾਰੇ 'ਚ ਹੀ ਮੰਨ ਲਓ ਇੱਥੋਂ ਕੱਪੜਾ ਜਾਂਦਾ ਹੈਗਾ, ਬਹੁਤ ਕੁੜੀਆਂ ਇੱਥੋਂ ਬਿਜ਼ਨਸ ਚਲਾਈ ਬੈਠੇ ਨੇ ਕੱਪੜਾ ਲਿਜਾ ਲਿਜਾ। ਲੈ ਇੱਥੋਂ ਕੱਪੜਾ ਲੈ ਜਾਓ ਹਨਾ, ਤੁਹਾਡਾ ਨਾਂ ਵੇਖਿਆ, ਇੱਕ ਸਾਲ ਬਾਅਦ ਇੱਥੇ ਉਹੀ ਵਾਪਸ ਕਰ ਜਾਓ, ਪੈਸੇ ਲੈ ਜਾਓ।
ਹਾਂ।
ਲਹਿੰਗੇ ਆਪਣੇ ਕੋਲ ਮਿਲਦੇ ਆ, ਕੱਪੜਾ ਆਪਣੇ ਕੋਲ ਮਿਲਦਾ, ਸੂਟ ਆਪਣੇ ਕੋਲ ਮਿਲਦੇ ਆ, 18 ਮਹੀਨੇ ਦੀ ਵਾਪਸੀ ਹੈ। ਲਹਿੰਗਾ ਦੇਖੋ, ਆਹ ਦੇਖੋ ਬ੍ਰਾਈਡਲ ਲਹਿੰਗਾ ਜਿਹੜਾ ਬਾਜ਼ਾਰ 'ਚ ਨਾ 7-8000 ਰੁਪਇਆ ਕਿਰਾਇਆ ਮਿਲਦਾ ਨਾ, 15-20000 ਦਾ ਲਹਿੰਗਾ ਆ।
ਹਾਂ। ਹਾਂ। ਹਾਂ, ਇਹ ਤਾਂ ਕੋਈ ਸ਼ੱਕ ਨਹੀਂ ਫਿਰ।
ਭਾਜੀ, ਆਪਾਂ ਹੋਲਸੇਲ ਰੇਟ ਤੇ ਦੇਣਾ ਆ।
ਕੀ ਰੇਟ ਦੇ ਮੈਂ ਹੋਲਸੇਲ?
ਆਪਾਂ ਦਾਂਗੇ ਪੂਰੇ ਪੰਜਾਬ ਦਾ ਧਮਾਕਾ।
ਹਾਂ।
ਆ ਲਹਿੰਗਾ ਠੀਕ ਹੈ ਐ ਲੋ ਹੋਰ ਲੈ ਲੋ ਆਹ ਦੇਖ ਲੋ।
ਆਹਾਹਾਹਾ। ਪਸੰਦ ਨੇ ਹਾਂ ਆ ਕੀ ਬਾਤ ਹੈ ਕੁਆਲਿਟੀ ਆਹਾਹਾਹਾ।
ਆ ਲੋ ਪਾਰਟੀ ਵੇਅਰ ਲਹਿੰਗੇ ਹੈਂਡ ਵਰਕ ਦੇ ਨਾਲ ਆ ਦੇਖ ਲੋ, ਠੀਕ ਹੈ। ਤੇ ਹਾਂਜੀ।
ਹਾਂ, ਹੁਣ ਮੈਨੂੰ ਐ ਦੱਸ। 5000 ਦਾ ਕਿ 7000 ਦਾ ਇਹ
ਇਹ ਭਾਜੀ ਦੇਣਾ ਆਪਾਂ 245 ਰੁਪਏ ਦਾ।
245 ਦਾ?
245 ਰੁਪਏ ਦਾ।
ਚਾਟਾ ਦੇ
ਉਹ ਪਾਣੀ ਦੇ
ਖੜਾ ਹੋ ਉਹ ਸੱਚੀ ਮੁੱਚੀ 245।
ਇਹ 245 ਆ ਲੋ। ਸ਼ਨੀ ਤੇ ਐਤਵਾਰ ਦੋ ਦਿਨ ਹੈ। ਜਲੰਧਰ ਜਮਸ਼ੇਰ ਖਾਸ ਬਾਬੇ ਦੀ ਹੱਟੀ, ਨੰਬਰ ਆ 9888804723 ਤੇ ਐਦਾਂ ਦੇ ਹੈਵੀ ਕੇਨ ਕੇਨ ਲੱਗੇ ਹੋਏ ਲਹਿੰਗੇ ਇਹ ਮਿਲਣਗੇ ਗੱਲਾਂ ਕੋਈ ਨਹੀਂ 245 ਚ ਲੈ ਜਾਓ।
ਆਹਾਹਾਹਾ।